ਸੋ ਸਤਿ ਸ਼੍ਰੀ ਅਕਾਲ ਜੀ, rozanaaajtak business ਖਾਸ ਤੇ ਫਾਸਟ ਰਿਪੋਰਟ ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਵਾਰਡ ਨੰਬਰ 17 ਦੇ ਵਿੱਚ ਪਹੁੰਚ ਚੁੱਕੇ ਹਾਂ। ਬਹੁਤ ਅੱਛੇ ਬਹੁਮਤ ਦੇ ਨਾਲ ਲੋਕਾਂ ਨੇ ਪਾਰਸ਼ਦ ਬਣਾਇਆ ਸਤਿਆ ਭਗਤ। ਉਹ ਗੱਲਬਾਤ ਕਰਦੇ ਹਾਂ ਸਤਿਆ ਭਗਤ ਜੀ ਨਾਲ। ਸਭ ਤੋਂ ਪਹਿਲਾਂ ਮੈਮ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ।
ਨਮਸਕਾਰ ਮੈਮ। ਮੈਮ, ਜਿਸ ਤਰ੍ਹਾਂ ਤੁਸੀਂ ਲਗਾਤਾਰ ਪਿੱਛੇ ਜਿਹੇ ਵੀ ਕਾਫੀ ਵਧੀਆ ਸੇਵਾ ਕੀਤਾ, ਇਹ ਸੇਵਾ ਦਾ ਫਲ ਜਿਹੜਾ ਤੁਹਾਨੂੰ ਹੁਣ ਮਿਲਿਆ, ਕੀ ਕਹਿਣਾ ਚਾਹੋਗੇ ਆਪਣੇ ਲੋਕਾਂ ਨੂੰ?
ਪਹਿਲੇ ਤਾਂ ਮੈਂ ਆਪਣੇ ਵਾਰਡ 'ਚ ਬਹੁਤ ਧੰਨਵਾਦ ਕਰਾਂਗੀ ਆਪਣੀਆਂ ਭੈਣਾਂ ਦਾ, ਭਰਾਵਾਂ ਦਾ, ਜਿਨ੍ਹਾਂ ਮੈਨੂੰ ਸਹਿਯੋਗ ਦੇ ਕੇ ਕਾਮਯਾਬ ਕੀਤਾ ਹੈ, ਵੋਟ ਦੇ ਕੇ। ਮੈਂ ਬਹੁਤ ਧੰਨਵਾਦ ਕਰਨੀ ਆ। ਜਿਸ ਤਰ੍ਹਾਂ ਬੀਤੇ ਪਹਿਲੇ 10 ਸਾਲ ਅਸੀਂ ਸੇਵਾ ਕੀਤੀ ਸੀ ਤਨ ਮਨ ਨਾਲ ਅਸੀਂ ਇਸ ਤਰ੍ਹਾਂ ਹੀ ਹੁਣ ਮੌਕਾ ਮਿਲਿਆ, ਇਸ ਤਰ੍ਹਾਂ ਹੀ ਤਨ ਮਨ ਨਾਲ ਸੇਵਾ ਕਰਾਂਗੇ ਆਪਣੇ ਵਾਰਡ ਦਾ, ਆਪਣੇ ਭੈਣਾਂ ਭਰਾਵਾਂ ਦਾ।
ਜੀ। ਜੀ।
ਬਹੁਤ ਮੈਂ ਧੰਨਵਾਦ ਕਰਨੀ ਆ ਜਿਨ੍ਹਾਂ ਮੈਨੂੰ ਵੋਟ ਦੇ ਕੇ ਸਪੋਰਟ ਕੀਤੀ ਹੈ। ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਮੈਂ।
ਜੀ ਜੀ। ਸੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਕਿਰਪਾਲ ਪਾਲੀ ਜੀ ਵੀ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਸੋਚਦੇ ਆ ਔਰ ਕੀ ਉਹਨਾਂ ਦੇ ਲੋਕਾਂ ਪ੍ਰਤੀ ਕਿੰਨਾ ਕੁ ਜ਼ਿਆਦਾ ਪਿਆਰ ਹੈ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਪਹਿਲੇ ਸਭ ਤੋਂ ਚੈਨਲ ਨਾਲ ਤੁਹਾਡਾ ਧੰਨਵਾਦ।
Thank you sir.
Ward 'ਚ ਜਿਹੜੇ ਕੰਮ 10 ਸਾਲ ਪਹਿਲੇ ਅਸੀਂ ਕੀਤੇ ਆ,
ਜੀ।
5 ਸਾਲ ਮੈਂ ਕੀਤੇ, 5 ਸਾਲ ਮੇਰੇ ਘਰ ਦੇ ਸੀਗੇ।
ਜੀ।
ਬਹੁਤ ਵਧੀਆ ਕੰਮ ਹੋਏ ਸੀਗੇ। ਉਸ ਤੋਂ ਬਾਅਦ ਸਮਾਂ ਆਇਆ ਇੱਦਾਂ ਦਾ, ਇਸ ਤਰੀਕੇ ਨਹੀਂ ਬਣ ਸਕਦੇ, ਲੇਕਿਨ ਅੱਜ ਜਿਹੜਾ ਪਿਆਰ ਦਿੱਤਾ ਪਬਲਿਕ ਨੇ, ਮੈਂ ਸਾਰੀ ਵਾਰਡ ਦਾ, ਉਹ 7 ਨੰਬਰ 'ਚ, 17 ਨੰਬਰ 'ਚ ਜਿੰਨੇ ਸਾਡੇ ਭੈਣ ਭਰਾ ਰਹਿੰਦੇ ਨੇ, ਜਿਹੜਾ ਇਹਨਾਂ ਨੇ ਮੈਨੂੰ ਸਹਿਯੋਗ ਦਿੱਤਾ, ਮੈਂ ਸਾਰਿਆਂ ਦਾ ਪਹਿਲੇ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਇੰਨਾ ਸਾਨੂੰ ਪਿਆਰ ਬਖਸ਼ਿਆ।
ਜੀ। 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 ਜੀ।
ਅਤੇ ਵਾਰਡ ਦੇ ਜਿਹੜੇ ਕੰਮ ਆ, ਕੰਮ ਬਹੁਤ ਜ਼ਿਆਦਾ ਨੇ।
ਜੀ।
ਮੈਂ ਗਲੀਆਂ 'ਚ ਘੁੰਮ ਕੇ ਦੇਖਿਆ, ਮੌਕਾ ਫਿਰ ਮਿਲਿਆ ਮੈਨੂੰ, ਪਰਮਾਤਮਾ ਨੇ ਦਿੱਤਾ, ਪਾਰਟੀ ਨੇ ਦਿੱਤਾ।
ਜੀ। ਜੀ ਜੀ। ਜੀ ਜੀ।
ਅੱਧੇ ਗਲੀ ਤੇ ਸਟਰੀਟ ਲਾਈਟਾਂ ਬੰਦ ਆ।
ਵਾਹ ਸਰ। ਅੱਛਾ, ਪਹਿਲੇ ਦਿਨ 'ਚ ਤੁਸੀਂ ਮਤਲਬ ਕਿ ਸਾਰਾ ਸਰਵੇ ਵੀ ਕਰ ਲਿਆ ਸਰ?
ਹਾਂਜੀ, ਸਰਵੇ ਘੁੰਮ ਘੁੰਮ ਕੇ ਕਰ ਲਿਆ। ਜਿੱਦਾਂ
ਹਜੇ ਕੁਝ ਸਮਾਂ ਹੀ ਮਿਲਿਆ ਤੁਹਾਨੂੰ, ਅਗਰ ਦੇਖਿਆ ਜਾਵੇ ਤੇ ਇਸ ਵੇਲੇ ਦੋ।
ਸਰਵੇ ਨਾਲ ਨਾਲ ਚੱਲਦਾ ਰਹਿੰਦਾ, ਇੱਦਾਂ ਕਿ ਸਾਡੇ ਭੈਣ ਭਰਾ ਰਹਿੰਦੇ ਨੇ, ਕੋਈ ਬੇਗਾਨੇ ਤਾਂ ਰਹਿੰਦੇ ਨਹੀਂ ਇੱਥੇ, ਜਿਹੜੇ ਇੰਨਾ ਪਿਆਰ ਦਿੰਦੇ ਆ ਸਾਨੂੰ, ਉਹ ਸਰਵੇ ਹੀ ਹੁੰਦਾ।
ਅੱਛਾ ਜੀ। ਜੀ। ਅੱਛਾ ਜੀ।
ਅਤੇ ਘੁੰਮ ਫਿਰ ਕੇ ਦੇਖਿਆ ਵੀ ਕਈ ਜਗ੍ਹਾ 'ਤੇ ਗਟਰ ਦੇ ਢੱਕਣ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ, ਕਿਤੇ ਪਾਣੀ ਲੀਕ ਕਰਦਾ ਪਿਆ, ਬੜੇ ਕੰਮ ਹੈਗੇ ਇੱਦਾਂ ਦੇ ਛੋਟੇ ਛੋਟੇ ਜਿਹੜੇ ਸਾਡੇ ਜ਼ਰੂਰਤ ਹੈਗੀ ਹੈ।
ਜੀ। ਜੀ।
ਅਤੇ ਉਹ ਜਿਹੜੇ ਸਾਰੇ ਸਭ ਤੋਂ ਪਹਿਲੇ ਜਿਹੜੇ ਕੰਮ ਇਹ ਕਰਨੇ ਆ।
ਜੀ।
ਉਸ ਤੋਂ ਬਾਅਦ ਜਿਹੜੇ 10 ਸਾਲ ਪਹਿਲੇ ਸਾਡੀਆਂ ਗਲੀਆਂ ਬਣੀਆਂ ਬਣੀਆਂ, ਉਸ ਤੋਂ ਬਾਅਦ ਨਹੀਂ ਬਣੀ।
ਅੱਛਾ ਜੀ।
ਅਤੇ ਕਈ ਗਲੀਆਂ ਵੀ ਹੈਗੀਆਂ ਜਿਹੜੀਆਂ ਨਾਜ਼ੁਕ ਹਾਲਤ 'ਚ, ਉਹ ਵੀ ਆਪਾਂ ਬਣਾਉਣੀਆਂ।
ਜੀ। ਸਰ, ਕਈ ਗਲੀਆਂ ਬਹਿ ਵੀ ਗਈਆਂ ਅੱਜ ਬਣਾਉਣ ਤੋਂ ਬਾਅਦ ਵੀ, ਤੁਸੀਂ ਉਹਨਾਂ ਨੂੰ ਵੀ ਕੀ ਰਿਪੇਅਰ ਕਰਵਾਓਗੇ ਜਾਂ ਕਿੱਦਾਂ ਕਰੋਗੇ ਸਰ?
ਅਸਲ 'ਚ ਉਹਦੀਆਂ ਬਣੀਆਂ ਗਲੀਆਂ ਅਤੇ ਉਹ ਤਾਂ ਵਾਟਰ ਸਪਲਾਈ ਕਿਤੋਂ ਲੀਕ ਹੋ ਜਾਂਦੀ, ਕਿਤੋਂ ਕੋਈ ਗੱਲਬਾਤ ਹੁੰਦੀ ਤਾਂ ਉਹ ਗਲੀ ਬਹਿ ਜਾਂਦੀ ਹੈ।
ਜੀ।
ਉਹ ਤਾਂ ਪੱਟਣ ਦੇ ਨਾਲ ਪਤਾ ਲੱਗਦਾ ਥੱਲੇ ਕਿਤੇ ਟੋਇਆ ਤਾਂ ਨਹੀਂ ਪਿਆ।
ਜੀ ਜੀ ਜੀ।
ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ, ਹਾਦਸੇ ਹੋ ਜਾਂਦੇ ਕਈ, ਗਟਰਾਂ ਦੇ ਵੀ ਹਾਦਸੇ ਹੁੰਦੇ ਨੇ ਜਾਂ ਟੇਢੇ ਮੇਢੇ ਹੋਏ ਨੇ।
ਜੀ। ਜੀ।
ਬਾਕੀ ਇਹ ਤਾਂ ਨੋਰਮਲ ਗੱਲਾਂ ਨੇ, ਜਿਹੜੇ ਪਾਣੀ ਵਾਟਰ ਸਪਲਾਈ ਹੋ ਗਈ ਜਾਂ ਕੁਛ ਗਲੀ ਬਹਿ ਗਈ ਹੈ।
ਜੀ ਜੀ। ਜੀ।
ਬਾਕੀ ਸਾਰਾ ਟੈਂਡਰ ਲਵਾ ਕੇ ਇਕੱਠਾ ਇੱਕ ਵਾਰੀ।
ਜੀ।
ਗੜੇ ਦਾ ਪੂਰਾ ਹੀ ਟੈਂਡਰ, ਛੋਟੀਆਂ ਛੋਟੀਆਂ ਗਲੀਆਂ ਨੇ, ਸਾਡਾ ਸਲੱਮ ਏਰੀਆ।
ਜੀ ਜੀ।
ਤੇ ਇਹ ਮਤਲਬ ਪਹਿਲੇ ਵੀ 10 ਸਾਲ ਦੋ ਵਾਰੀ ਮੈਂ ਬਣਾਈਆਂ।
ਜੀ।
ਤੇ ਗਾਂਹ ਵੀ ਮੈਂ ਬਣਾਉਣੀ ਹੈ।
ਜੀ।
ਬਾਕੀ ਜਿਹੜੀਆਂ ਸੈਂਟਰ ਦੀਆਂ ਗ੍ਰਾਂਟਾਂ ਗਰੂੰਟਾਂ ਹੈਗੀਆਂ, ਕਈ ਤਰ੍ਹਾਂ ਦੀਆਂ ਮਦਦਾਂ ਆਉਂਦੀਆਂ।
ਜੀ।
ਉਹ ਜਿਹੜੀਆਂ ਵੀ ਉਹ ਵੀ ਪਬਲਿਕ ਤੱਕ ਪਹੁੰਚਾਉਣੀਆਂ।
ਜੀ ਜੀ। ਸਰ, ਉਹ ਦੇਖਿਆ ਜਾਵੇ ਤੇ ਹੁਣ ਤੁਸੀਂ ਆਫਿਸ ਵਗੈਰਾ ਇੱਕ ਬਣਾਓਗੇ ਜਾਂ ਕਿੱਦਾਂ, ਜਿੱਥੇ ਤੁਹਾਨੂੰ ਕਿੱਦਾਂ ਮਿਲਣਗੇ ਲੋਕ, ਤੇ ਇਹ ਵੀ ਦੱਸੋ ਸਰ ਸਾਡੇ ਚੈਨਲ ਜ਼ਰੀਏ।
ਇਹ ਲੱਭਣ ਦੀ ਗੱਲ ਕੋਈ ਨਹੀਂ ਹੁੰਦੀ, ਪਾਲੀ ਢਾਬੇ ਤੇ ਰੋਟੀਆਂ ਬਣਾਉਂਦਾ ਹੁੰਦਾ।
ਅੱਛਾ, ਬਹੁਤ ਵਧੀਆ ਜੀ।
ਹਾਂ, ਮਤਲਬ ਤੁਰਦਾ ਫਿਰਦਾ ਹੀ ਕੌਂਸਲਰ ਆ ਮੈਂ ਕੋਈ।
ਅੱਛਾ, ਤੁਹਾਨੂੰ ਲੱਭਣ
ਸਪੈਸ਼ਲ ਕੋਈ 10 ਸਾਲ ਮੈਂ ਪਹਿਲੇ ਵੀ ਨਹੀਂ ਖੋਲ੍ਹਿਆ, ਅੱਧੀ ਰਾਤ ਨੂੰ ਕੁੰਡਾ ਖੜਕਾਉਣ ਦੇ ਲੋਕੀ ਆ ਕੇ, ਉਹ ਦਰਵਾਜ਼ਾ ਖੁੱਲ੍ਹਦਾ।
ਜੀ ਜੀ ਜੀ।
ਸਾਡੇ ਭੈਣ ਭਰਾ ਸਾਡੇ ਕੋਲ ਆਉਣਾ।
ਜੀ।
ਜੋ ਸਾਨੂੰ ਉਮੀਦ ਰੱਖੀ ਸਾਡੇ ਤੇ, ਉਹ ਤੇ ਹੀ ਪੂਰੀ ਕਰਨੀ ਹੈ ਨਾ।
ਜੀ ਜੀ। ਜੀ ਜੀ। ਸਰ, ਸੁਣਨ 'ਚ ਆਇਆ ਕਿ ਕਿਰਪਾਲ ਪਾਲੀ ਇੱਕ ਇਹੋ ਜਿਹਾ ਬੰਦਾ ਹੈ, ਜਿੱਥੇ ਮਰਜ਼ੀ ਤੋਰ ਲਓ, ਉਹਨੂੰ ਨਾਲ ਲਿਜਾਓ, ਉਹ ਨਾ ਨਹੀਂ ਕਰਦਾ। ਇਹ ਵਾਕਈ ਗੱਲ ਸਹੀ ਹੈ ਜੀ ਸਰ?
ਬਿਲਕੁਲ ਸੱਚ ਹੈ ਜੀ। ਸਾਡੇ ਕੋਲ ਹਰ ਇੱਕ ਨੇ ਆਉਣਾ।
ਜੀ।
ਜਿਹੜਾ ਆਇਆ, ਜਿਹਦਾ ਕੋਈ ਕੰਮ ਹੈਗਾ ਵੀ ਉਹਨੂੰ ਚੁਣਿਆ ਕਾਹਦੇ ਵਾਸਤੇ ਆ?
ਜੀ ਜੀ।
ਜ਼ਰੂਰੀ ਨਹੀਂ ਕਾਰਪੋਰੇਸ਼ਨ ਦੇ ਕੰਮ ਹੁੰਦੇ ਆ, ਕਾਰਪੋਰੇਸ਼ਨ ਵਾਸਤੇ ਮੈਨੂੰ ਚੁਣਿਆ।
ਜੀ।
ਤੇ ਕਾਰਪੋਰੇਸ਼ਨ ਦੇ ਕੰਮ ਕਰਨੇ ਆ।
ਜੀ।
ਉਹ ਤੇ ਮੈਂ ਹੈਗਾ ਹੀ ਆ।
ਜੀ ਜੀ।
ਉਸ ਤੋਂ ਇਲਾਵਾ ਵੀ ਕਈ ਕੰਮ ਹੁੰਦੇ ਨੇ ਜਿਹੜੇ ਉਮੀਦ ਰੱਖ ਕੇ ਸਾਡੇ ਕੋਲ ਆਉਂਦੇ ਨੇ।
ਜੀ।
ਜੇ ਕੋਈ ਜ਼ਰੂਰਤ ਪੈ ਕਿਤੇ ਸ਼ਹਿਰ ਜਾਣਾ, ਕਿਤੇ ਥਾਣੇ ਜਾਣਾ, ਕਿਤੇ ਕੁਛ ਕਰਨਾ, ਤੇ ਉਹ ਹਰ ਟਾਈਮ ਮੈਂ ਨਹੀਂ 5 ਸਾਲ ਰਿਹਾ, 6 ਸਾਲ, ਤੇ ਮੈਂ ਤਾਂ ਵੀ ਜਾਂਦੇ ਰਿਹਾ।
ਅੱਛਾ, ਤਾਂ ਵੀ ਕੰਮ ਕਰਦੇ ਰਹੇ?
ਹਾਂ, ਤਾਂ ਵੀ ਜਾਂਦਾ ਰਿਹਾ। ਇਹ ਤਾਂ ਅੱਧੇ ਹੀ ਪਿਆਰ ਮਿਲਿਆ ਪਬਲਿਕ ਦਾ।
ਜੀ। ਸਰ, ਇਸ ਵੇਲੇ ਦੇਖਿਆ ਜਾਵੇ ਘਰ ਪੂਰਾ ਤੁਹਾਡਾ ਬਿਲਕੁਲ ਭਰਿਆ ਪਿਆ, ਵਿਆਹ ਵਰਗਾ ਮਾਹੌਲ ਹੈ। ਸਰ, ਇਸ ਵੇਲੇ ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਇਹ ਵੀ ਸਰ ਸਾਡੇ ਚੈਨਲ ਦੇ ਜ਼ਰੀਏ ਦੱਸੋ ਸਰ, ਜੇ ਪਰਸਨਲੀ ਗੱਲ ਲੈ ਕੇ ਚੱਲੀਏ ਤਾਂ ਆਪਾਂ।
ਇਹ ਤਾਂ ਸੰਜੋਗ ਆ, ਇਹ ਤਾਂ ਮੇਰਾ ਮਤਲਬ ਭਾਗ ਆ ਕਿ ਮੇਰਾ ਘਰ ਜਿਹੜਾ ਵਿਆਹ ਨਾਲ ਭਰਿਆ।
ਜੀ।
ਮੈਂ ਤੈਨੂੰ ਭਾਗ ਸਮਝਦਾ ਆਪਣੇ।
ਜੀ।
ਕੋਈ ਬੁਲਾਇਆ ਨਹੀਂ ਆਉਂਦਾ। ਸਾਡੇ ਕੋਲ ਵੈਸੇ ਹੀ ਮੇਰੇ ਸੱਜਣ ਬੇਲੀ, ਮੇਰੀ ਜਿਹੜੀ ਟੀਮ ਹੈਗੀ, ਇਹਨਾਂ ਨੇ ਜਿਹੜੀ ਸਹਿਯੋਗ ਦਿੱਤਾ, ਪੈਸੇ ਵੀ ਕੋਲੋਂ ਲਾਏ ਇਹਨਾਂ ਨੇ।
ਜੀ ਜੀ। ਜੀ। ਅੱਛਾ ਜੀ, ਵਾਹ ਸਰ।
ਜੇ ਤੇ ਪੈਸੇ ਦੀ ਗੱਲ ਕਰੀਏ ਨਾ, ਪੈਸੇ ਵੀ ਇਹਨਾਂ ਨੇ ਕੋਲੋਂ ਲਾਏ ਆ, ਪਾਰਟੀ ਵੱਲੋਂ ਐਡਾ ਸਹਿਯੋਗ ਨਹੀਂ ਸਾਨੂੰ ਹੈਗਾ।
ਜੀ।
ਅਸਲ 'ਚ ਮੇਰੇ ਕੋਲ ਤੇ ਇੰਨਾ ਕੁਝ ਹੈ ਨਹੀਂ ਸੀ ਕਿ ਮੈਂ ਲੱਖਾਂ ਰੁਪਇਆ ਲਾ ਸਕਾਂ, ਤੇ ਮੇਰੇ ਕੋਲ ਕੁਝ ਵੀ ਹੈ ਨਹੀਂ, ਨਾ ਮੈਂ ਲਾ ਸਕਦਾ, ਨਾ ਮੈਂ ਕਦੀ ਲਾਇਆ।
ਜੀ।
ਔਰ ਇਹਨਾਂ ਮਿੱਤਰਾਂ ਦੀ ਮਿਹਰਬਾਨੀ, ਇਹਨਾਂ ਦੀ ਬਦੌਲਤ ਮੈਂ ਇਲੈਕਸ਼ਨ ਲੜਿਆ ਤੇ ਇਹਨਾਂ ਨੇ ਜਿਤਾਇਆ ਮੈਨੂੰ।
ਵਾਹ ਸਰ।
ਇਹ ਮੇਰੇ ਮਿੱਤਰ ਖੜੇ ਆ, ਬੈਠੇ ਆ।
ਜੀ।
ਹੋਰ ਵੀ ਮੇਰੇ ਸੱਜਣ ਹੈਗੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਮੈਂ ਜਿੱਤਿਆ।
ਜੀ। ਸਰ, ਅਖੀਰ 'ਚ ਲਾਸਟ ਇੱਕ ਸਵਾਲ ਪੁੱਛਣਾ ਚਾਹਾਂਗੇ, ਕੀ ਤੁਸੀਂ ਆਪਣੇ ਗਰਾ ਨਿਵਾਸੀ ਵਾਲੇ ਲੋਕ ਜਿਹੜੇ ਰਹਿੰਦੇ ਆ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਆਪਣਾ ਅਪੀਲ ਜ਼ਾਹਰ ਕਰਨਾ ਚਾਹੋਗੇ ਸਰ?
ਅਪੀਲ ਇਹ ਦੇਣਾ ਚਾਹੁੰਦਾ ਕਿ ਮੈਂ ਸਾਰਿਆਂ ਦਾ, ਵਾਰਡ ਆਪਣੀ ਦਾ, ਵਾਰਡ ਦੇ ਨਾਲ ਲੱਗਦੇ ਏਰੀਏ ਵੀ ਮੈਂ ਪਹਿਲੇ ਕੰਮ ਕਰਦਾ ਰਿਹਾ, ਸਾਰੀ ਵਾਰਡ ਦਾ ਔਰ ਸਾਰੀ ਪਬਲਿਕ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ, ਤੇ ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ, ਜਿਨ੍ਹਾਂ ਨੇ ਮੈਨੂੰ ਮੌਕਾ ਤੀਜੀ ਵਾਰ ਦਿੱਤਾ।
ਜੀ, thank you, thank you much sir. So ਸਾਡੇ ਨਾਲ ਮੌਜੂਦ ਸਨ ਕਿਰਪਾਲ ਪਾਲੀ ਜੀ ਤੇ ਸਤਿਆ ਭਗਤ ਜੀ, ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਹਾਲਾਂਕਿ ਕੁਝ ਸਮਾਂ ਹੀ ਹੋਇਆ ਉਹਨਾਂ ਨੂੰ ਕੌਂਸਲਰ ਬਣੇ ਹੋਏ ਤੇ ਸਰਟੀਫਿਕੇਟ ਮਿਲਿਆ ਵਾ, ਪਰ ਉਹਨਾਂ ਨੇ ਪਹਿਲੇ ਹੀ ਦੱਸਤਾ ਕਿ ਅੱਜ ਹੀ ਪਹਿਲਾਂ ਹੀ ਕੰਮ ਕਰਾਉਣ ਵਾਲੇ। ਉਹਨਾਂ ਨੇ ਪਹਿਲੇ ਹੀ ਦੱਸਤਾ ਕਿ ਅਸੀਂ ਆਹ ਕੰਮ ਕਰਾਵਾਂਗੇ, ਉਸ ਤੋਂ ਬਾਅਦ ਵੀ ਹੋਰ ਵੀ ਬਹੁਤ ਸਾਰੇ ਲੋਕਾਂ ਦਾ ਕੰਮ ਕਰਾਉਂਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।